Dharamvir Gandhi ਨੇ ਮਾਨ ਸਰਕਾਰ ਤੇ ਧੱਕੇਸ਼ਾਹੀ ਦਾ ਇਲਜ਼ਾਮ ਲਾਇਆ ਹੈ। ਕਿਹਾ ਕਿ ਚੋਣਾਂ ਤੋਂ ਪਹਿਲਾਂ ਤੇ ਬਾਅਦ ਵਿੱਚ ਹੁਣ ਪਾਰਟੀ ਲੀਡਰਾਂ ਤੇ ਵਰਕਰਾਂ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ। ਅਜਿਹੇ 'ਚ ਉਹਨਾਂ ਚੇਤਾਵਨੀ ਦਿੱਤੀ ਕਿ ਜੇਕਰ ਇਨਸਾਫ ਨਾ ਦਿੱਤਾ ਗਿਆ ਤਾਂ ਉਹ ਸੰਘਰਸ਼ ਕਰਨਗੇ।
ਚੋਣਾਂ ਦੇ ਦੌਰਾਨ ਤੇ ਚੋਣਾਂ ਤੋਂ ਬਾਅਦ ਜੋ ਮੌਜੂਦਾ ਸਰਕਾਰ ਵੱਲੋਂ, ਇਸ ਦੇ ਐਮਐਲਏਜ਼ ਵੱਲੋਂ, ਪ੍ਰਸ਼ਾਸਨ ਦੀ ਮਦਦ ਨਾਲ ਜੋ ਸਾਡੇ ਵਰਕਰਾਂ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈਗਾ, ਜਿਸ ਦੀਆਂ ਉਗੜਵੀਆਂ ਮਿਸਾਲਾਂ ਚੋਣਾਂ ਦੌਰਾਨ ਵੀ ਆਈਆਂ ਸੀਗੀਆਂ। ਸਾਡੇ ਕਈ ਵਰਕਰ ਗ੍ਰਿਫਤਾਰ ਕੀਤੇ ਗਏ, ਥਾਣੇ ਬੁਲਾਏ ਗਏ, ਕਈ ਸਰਪੰਚਾਂ ਨੂੰ ਡੀਡੀਪੀਓ ਵੱਲੋਂ ਚਿੱਠੀਆਂ ਜਾਰੀ ਕੀਤੀਆਂ, ਇਨਕੁਆਰੀਆਂ ਮਾਰਕ ਕੀਤੀਆਂ ਗਈਆਂ, ਜਿਹੜਾ ਕਿ ਮਾਡਲ ਕੋਡ ਆਫ ਕੰਡਕਟ ਦੇ ਬਿਲਕੁਲ ਖਿਲਾਫ ਸੀਗਾ। ਉਹਦੀਆਂ ਸ਼ਿਕਾਇਤਾਂ ਵੀ ਦਰਜ ਕਰਾਈਆਂ ਗਈਆਂ, ਉਸ ਡੀਡੀਪੀਓ ਦੇ ਬਾਈ ਨੇਮ ਸ਼ਿਕਾਇਤਾਂ ਦਰਜ ਕਰਾਈਆਂ, ਇਲੈਕਸ਼ਨ ਕਮਿਸ਼ਨ ਨੂੰ ਅਲੱਗ ਕਰਾਈਆਂ, ਡੀਸੀ ਸਾਹਿਬ ਨੂੰ ਅਲੱਗ ਕਰਾਈਆਂ ਤੇ ਜਿਹੜੇ ਆਰਓ ਸਾਹਿਬ ਸੀਗੇ, ਤੇ ਪਰ ਕਿਸੇ ਨੇ ਵੀ ਉਹਨਾਂ ਵੱਲ ਪੂਰਾ ਧਿਆਨ ਨਹੀਂ ਦਿੱਤਾ ਔਰ ਉਹ ਅਫਸਰ ਬਿਲਕੁਲ ਸਾਰੇ ਸਮੇਂ ਦੌਰਾਨ ਉਹ ਸਰਗਰਮ ਰਿਹਾ ਔਰ ਆਪਣੀ ਜਿਹੜੀ ਰਾਜ ਕਰਦਾ ਪਾਰਟੀ ਆ ਆਮ ਆਦਮੀ ਪਾਰਟੀ ਲਈ ਉਹ ਬਤੌਰ ਇੱਕ ਮੈਂਬਰ ਦੇ ਤੌਰ ਤੇ, ਉਹਦੇ ਸਰਗਰਮ ਵਰਕਰ ਦੇ ਤੌਰ ਤੇ ਉਹ ਕਾਰਜਸ਼ੀਲ ਰਿਹਾ ਹੈਗਾ ਹੈ। ਅਸੀਂ ਉਹਦਾ ਹੁਣ ਵੀ ਅਜੇ ਵੀ ਅਸੀਂ ਉਹਦਾ ਖਹਿੜਾ ਨਹੀਂ ਛੱਡ ਰਹੇ। ਉਹਦਾ ਅਜੇ ਕੇਸ 'ਚ ਅਸੀਂ ਅਪਰੋਪਰੀਏਟ ਅਥਾਰਟੀ ਕੋਲ ਲੈ ਕੇ ਜਾਵਾਂਗੇ ਔਰ ਉਹਦੀਆਂ ਕਾਰਵਾਈਆਂ ਬੰਦ ਕਰਾਵਾਂਗੇ। ਤੇ ਦੂਜੇ ਜਿਨ੍ਹਾਂ ਹਲਕਿਆਂ 'ਚੋਂ ਸ਼ਿਕਾਇਤਾਂ ਆਈਆਂ ਨੇ ਔਰ ਬੜੀਆਂ ਚੁੱਭਵੀਆਂ ਸ਼ਿਕਾਇਤਾਂ ਨੇ, ਉਹ ਹਲਕਾ ਸਨੌਰ ਹੈ, ਹਲਕਾ ਘਨੌਰ ਹੈ ਤੇ ਹਲਕਾ ਪਟਿਆਲਾ ਟੂ ਹੈਗਾ ਹੈ, ਜਿੱਥੇ ਸਾਰੇ ਵਰਕਰਾਂ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ। ਚੋਣਾਂ ਦੌਰਾਨ ਮੈਂ ਖੁਦ ਐਸਐਸਪੀ ਸਾਹਿਬ ਨੂੰ ਕਹਿ ਕੇ ਇੱਕ ਬੰਦੇ ਨੂੰ ਰਾਤ ਨੂੰ ਬਾਰਾਂ ਵਜੇ ਰਿਹਾ ਕਰਾਇਆ, ਦੂਜੇ ਨੂੰ ਇੱਕ ਗੁੰਡਾ ਅਨਸਰਾਂ ਨੇ ਉਹਦੀਆਂ ਲੱਤਾਂ ਬਾਹਾਂ ਤੋੜਤੀਆਂ, ਉਹ ਰਾਜਪੁਰੇ ਹਸਪਤਾਲ ਦਾਖਲ ਹੈਗਾ ਹੈ। ਤੇ ਇਸੇ ਤਰ੍ਹਾਂ ਸਨੌਰ ਹਲਕੇ ਵਿੱਚ ਵੀ ਤੁਹਾਨੂੰ ਦੱਸਣਗੇ ਸਾਡੇ ਸਨੌਰ ਦੇ ਹਲਕਾ ਇੰਚਾਰਜ ਹੈਰੀਮਾਨ ਸਾਹਿਬ, ਜੋ ਕਾਕੜਾ ਸਾਹਿਬ ਦਾ ਇੱਕ ਸ਼ਿਕਾਰ ਪਿੱਛਾ ਕੀਤਾ ਗਿਆ, ਉਹਨਾਂ ਨੂੰ ਸਰੀਰਕ ਤੌਰ 'ਤੇ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਗਈ, ਜਿਹੜੀ ਉਹਨਾਂ ਨੇ ਬੜੀ ਮੁਸਤੈਦੀ ਨਾਲ ਉਹਨੂੰ ਫੇਲ ਕੀਤਾ ਹੈਗਾ ਔਰ ਆਪਣੇ ਫੁਰਤੀ ਵਰਤ ਕੇ ਉਹ ਮਸਾਂ ਮਸਾਂ ਉਹ 'ਚੋਂ ਬਚੇ ਨੇ। ਸੋ ਜਿਹੜੀਆਂ ਸੱਤਾ ਦੇ ਹੰਕਾਰ 'ਚ, ਪੈਸੇ ਦੇ ਹੰਕਾਰ 'ਚ, ਜਿਹੜਾ ਜਿਹੜਾ ਪੈਸਾ ਇਹਨਾਂ ਕੋਲ ਆ ਰਿਹਾ ਹੈਗਾ, ਜਿਹਨੂੰ ਜਿਹੜਾ ਕਿ ਨਜਾਇਜ਼ ਢੰਗ ਨਾਲ ਕਮਾ ਰਹੇ ਨੇ ਖਨਨ ਰਾਹੀਂ ਕਬਜ਼ੇ ਕਰਕੇ, ਤੇ ਜਿਹੜੇ ਜੋ ਇਹਨਾਂ ਦੇ ਟਿੱਪਰ ਚੱਲਦੇ ਨੇ, ਜੋ ਇਹਨਾਂ ਦੀਆਂ ਜਿਹੜੀਆਂ ਦਾ ਭੂ ਮਾਫੀਏ ਦੇ ਤੌਰ 'ਤੇ ਸਰਗਰਮ ਨੇ ਜਾਂ ਹੋਰ ਜਿਹੜੀਆਂ ਗੈਰ ਕਾਨੂੰਨੀ ਕਾਰਵਾਈਆਂ ਰਾਹੀਂ ਜਿਹੜੇ ਨਵੇਂ ਨਵੇਂ ਬਣੇ ਐਮ ਐਲ ਏ, ਜਿਹੜੀ ਕਹਿੰਦੇ ਸੀ ਅਸੀਂ ਕੱਟੜ ਇਮਾਨਦਾਰ ਸਰਕਾਰ ਹੈ, ਉਹ ਕੱਟੜ ਬੇਈਮਾਨ ਐਮ ਐਲ ਏ ਨੇ, ਕੱਟੜ ਬੇਈਮਾਨ ਮਿਨਿਸਟਰ ਨੇ। ਉਹਨਾਂ ਦੇ ਜਿਹੜੀ ਜਿਹੜੇ ਕੰਮ ਹੈ ਉਹ ਸਾਰੇ ਹਲਕੇ 'ਚ ਲੋਕ ਜਾਣਦੇ ਨੇ ਔਰ ਉਹਨਾਂ ਦੇ ਚੱਲਦੇ ਟਿੱਪਰ, ਉਹਨਾਂ ਦੇ ਹੁੰਦੇ ਕਬਜ਼ੇ ਲੋਕੀ ਰੋਜ਼ ਦੇਖਦੇ ਨੇ, ਅਸੀਂ ਵੀ ਰੋਜ਼ ਦੇਖਦੇ ਹਾਂ। ਸਾਡੇ ਕੋਲ ਵੀਡੀਓਜ਼ ਹੈਗੀਆਂ ਜਿੱਥੇ ਖਨਨ ਕਰਦੇ ਹੋਏ ਇਹਨਾਂ ਦੇ ਬੰਦੇ ਉੱਥੇ ਜਿਹੜਾ ਸਰਕਾਰੀ ਸਾਧਨਾਂ ਦੀ ਜਿਹੜੀ ਰੇਤਾ ਰੇਤੇ ਦੀ ਉਹਦੀ ਤਾਂ ਹੋਰ ਜਿਹੜੇ ਸਾਧਨ ਉਹਦੀ ਲੁੱਟ ਕਰਦੇ ਦਿਖਾਈ ਦਿੰਦੇ ਨੇ। ਸੋ ਲੋਕਾਂ ਦੇ ਦਹਿਸ਼ਤ ਪਾਉਣ ਲਈ ਇੱਕ ਤਾਂ ਚੋਣਾਂ ਦੌਰਾਨ ਇਹਨਾਂ ਨੂੰ ਬਹੁਤ ਪਿੰਡਾਂ 'ਚ ਭਜਾਇਆ ਗਿਆ, ਮੌਜੂਦਾ ਜਿਹੜੀ ਰਾਜ ਕਰਦਾ ਪਾਰਟੀ ਆਮ ਆਦਮੀ ਪਾਰਟੀ ਹੈਗੀ ਹੈ, ਤੇ ਉਸ ਤੋਂ ਬਾਅਦ ਇਹ ਇਹਨਾਂ ਨੇ ਜਿਹੜੀ ਆਪਣੇ ਕਾਰਵਾਈਆਂ ਤੇਜ਼ ਕੀਤੀਆਂ ਹੈਗੀਆਂ ਔਰ ਖਤਰਨਾਕ ਹੱਦ ਤੱਕ ਇਹ ਉਹਨਾਂ ਕਾਰਵਾਈਆਂ ਨੂੰ ਅੰਜਾਮ ਦੇਣ ਦੀ ਫਿਰਾਕ ਵਿੱਚ ਹੈਗੇ ਆ। ਸੋ ਉਹਦੇ ਖਿਲਾਫ ਪੰਜਾਬ ਸਰਕਾਰ ਨੂੰ ਚੌਕਸ ਕਰਨ ਲਈ, ਚੇਤਾਵਨੀ ਦੇਣ ਲਈ ਤੇ ਜਿਹੜਾ ਪਟਿਆਲੇ ਦਾ ਪੁਲਿਸ ਤੰਤਰ ਹੈਗਾ ਉਹਨੂੰ ਚੌਕਸ ਕਰਨ ਲਈ, ਚੇਤਾਵਨੀ ਦੇਣ ਲਈ ਅੱਜ ਦੀ ਅਸੀਂ ਸਾਂਝੀ ਪ੍ਰੈਸ ਕਾਨਫਰੰਸ ਕਰ ਰਹੇ ਹਾਂ। ਔਰ ਇਹ ਇਕੱਲੀ ਅਸੀਂ ਪ੍ਰੈਸ ਕਾਨਫਰੰਸ ਤੱਕ ਸੀਮਿਤ ਨਹੀਂ ਰੱਖਾਂਗੇ, ਅਸੀਂ ਸੜਕਾਂ 'ਤੇ ਉਤਰਾਂਗੇ, ਇਹਨਾਂ ਦਾ ਮੁਕਾਬਲਾ ਕਰਾਂਗੇ। ਇਹਨਾਂ ਦੀ ਗੁੰਡਾਗਰਦੀ ਨੂੰ ਅਸੀਂ ਇੱਥੇ ਨਹੀਂ ਚੱਲਣ ਦੇਣਾ ਹੈਗਾ। ਇਹ ਪੰਜਾਬ ਦੇ ਲੋਕਾਂ ਦਾ ਪੰਜਾਬ ਹੈਗਾ, ਇਹ ਸਾਡਾ ਸਭ ਦਾ ਸਾਂਝਾ ਪੰਜਾਬ ਹੈ। ਇਸ ਦੇ ਸਾਧਨਾਂ ਸਰੋਤਾਂ ਦੀ ਲੁੱਟ, ਇਸ ਦੇ ਜਿਹੜੀ ਦਹਿਸ਼ਤ ਦਾ ਮਾਹੌਲ, ਜਿਹੜੀ ਗੁੰਡਾਗਰਦੀ ਹੈਗੀ ਹੈ ਆਮ ਆਦਮੀ ਪਾਰਟੀ ਦੇ ਐਮ ਐਲ ਏਜ਼ ਦੀ, ਖਾਸ ਤੌਰ ਤੇ ਐਮ ਐਲ ਏ ਘਨੌਰ ਔਰ ਐਮ ਐਲ ਏ ਸਮਾਣਾ ਔਰ ਐਮ ਐਲ ਏ ਜਿਹੜੇ ਹੈਗੇ ਆ ਆ ਸਨੌਰ ਦੇ ਤਿੰਨੇ ਐਮ ਐਲ ਏ ਹੈ, ਇਹਨਾਂ ਵੱਲੋਂ ਜੋ ਗੁੰਡਾਗਰਦੀ ਕੀਤੀ ਜਾ ਰਹੀ ਹੈ ਉਹਦਾ ਅਸੀਂ ਮੂੰਹ ਤੋੜ ਜਵਾਬ ਦੇਵਾਂਗੇ। ਔਰ ਉਹ ਦਿਨ ਦੂਰ ਨਹੀਂ ਹੈਗੀ, ਜੇ ਸਾਨੂੰ ਲੋੜ ਪਈ ਅਸੀਂ ਹਜ਼ਾਰਾਂ ਦੀ ਤਾਦਾਦ ਵਿੱਚ ਇਹਨਾਂ ਐਮ ਐਲ ਏ ਦਾ ਘਰ ਵੀ ਘੇਰਾਂਗੇ ਔਰ ਐਸ ਐਸ ਪੀ ਨੂੰ ਵੀ ਘੇਰਾਂਗੇ। ਅਸੀਂ ਅਸੀਂ ਪਿੱਛੇ ਹਟਣ ਵਾਲੇ ਨਹੀਂ, ਅਸੀਂ ਯੋਧੇ ਹੈਗੇ ਆ, ਲੜਦੇ ਆ ਰਹੇ ਸਾਰੀ ਉਮਰ ਚੋਂ। ਤੇ ਨਾ ਹੀ ਹੈਰੀਮਾਨ ਸਾਹਿਬ, ਨਾ ਹੀ ਜਲਾਲਪੁਰ ਸਾਹਿਬ ਤੇ ਨਾ ਹੀ ਮੋਹਿਤ ਬਿੰਦਰਾ ਸਾਹਿਬ, ਅਸੀਂ ਤਿੰਨੇ ਹੀ ਅਸੀਂ ਇੱਕ ਬਾਂਹ ਨਾਲ ਮਤਲਬ ਜੋਟੀ ਨਾਲ ਜੋਟੀ ਪਾ ਕੇ ਅਸੀਂ ਇਸ ਗੁੰਡਾਗਰਦੀ ਦਾ ਵੀ ਔਰ ਸਰਕਾਰ ਦੇ ਧੱਕੇ ਦਾ ਵੀ ਔਰ ਇਹਦੇ ਐਮ ਐਲ ਏ ਧੱਕੇ ਦਾ ਅਸੀਂ ਡਟ ਕੇ ਮੁਕਾਬਲਾ ਕਰਾਂਗੇ। ਔਰ ਜਿਹੜਾ ਪੱਖਪਾਤੀ ਰਵੱਈਆ ਪ੍ਰਸ਼ਾਸਨ ਦਾ ਹੈਗਾ ਹੈ, ਜਿਹੜਾ ਖਾਸ ਤੌਰ ਤੇ ਐਸ ਐਸ ਪੀ ਦਾ ਪੱਖਪਾਤੀ ਰਵੱਈਆ ਹੈਗਾ, ਉਹਨੂੰ ਵੀ ਅਸੀਂ ਸ਼ਰੇਆਮ ਨੰਗਾ ਵੀ ਕਰਾਂਗੇ ਔਰ ਉਹਦੀ ਸ਼ਿਕਾਇਤ ਵੀ ਕਰਾਂਗੇ। ਔਰ ਅਸੀਂ ਸ਼ਿਕਾਇਤ ਉੱਚਤਮ ਦਰਜੇ ਤੱਕ ਕਰਾਂਗੇ ਤਾਂ ਕਿ ਇਹਨਾਂ ਦੀ ਜਿਹੜੀਆਂ ਇਹ ਆਪਣੇ ਸੰਵਿਧਾਨ ਨੂੰ ਜਵਾਬਦੇਹ ਹੈਗੀ ਹੈ, ਇਹ ਆਪਣੇ ਆਪਣੇ ਜੋ ਇਹਨਾਂ ਜਿਹੜੀ ਕਸਮ ਖਾਧੀ ਹੈ ਉਹ ਸੰਵਿਧਾਨ ਦੀ ਖਾਧੀ ਹੈ, ਕਾਨੂੰਨ ਮੁਤਾਬਕ ਕੰਮ ਕਰਨ ਦੀ ਖਾਧੀ ਹੈ, ਨਾ ਕਿ ਗੈਰ ਗੈਰ ਕਾਨੂੰਨੀ ਢੰਗ ਨਾਲ ਜਿਹੜੇ ਐਮ ਐਲ ਏ ਹੈ ਸਮੇਂ ਦੇ ਉਹਨਾਂ ਨੂੰ ਓਬਲਾਈਜ ਕਰਨ ਦੀ ਕਸਮ ਨਹੀਂ ਖਾਧੀ ਹੋਈ। ਇਹਨਾਂ ਨੂੰ ਆਪਣੇ ਫਰਜ਼ ਚੇਤੇ ਕਰਾਵਾਂਗੇ ਔਰ ਇਹਨਾਂ ਨੂੰ ਅਸੀਂ ਚੇਤਾਵਨੀ ਦਿੰਦੇ ਪੰਜਾਬ ਸਰਕਾਰ ਨੂੰ ਵੀ ਔਰ ਪਟਿਆਲੇ ਦੀ ਅਫਸਰਸ਼ਾਹੀ ਨੂੰ ਵੀ, ਖਾਸ ਤੌਰ ਤੇ ਪੁਲਿਸ ਤੰਤਰ ਨੂੰ, ਕਿ ਆਪਣੇ ਥਾਣਿਆਂ ਨੂੰ ਕੰਟਰੋਲ 'ਚ ਕਰੇ, ਆਪਣੇ ਥਾਣੇਦਾਰਾਂ ਨੂੰ ਕੰਟਰੋਲ 'ਚ ਕਰੇ ਔਰ ਆਪਣੀ ਜਿਹੜੀ ਪੁਲਿਸ ਤੰਤਰ ਹੈਗਾ ਉਹਨੂੰ ਕਾਨੂੰਨ ਮੁਤਾਬਕ ਕਰਨ ਦੇ ਹੁਕਮ ਦੇਵੇ ਔਰ ਜੇ ਕੋਈ ਗੈਰ ਕਾਨੂੰਨੀ ਕਾਰਵਾਈ ਕਰਦਾ ਹੈ ਉਹਦੇ ਖਿਲਾਫ ਐਕਸ਼ਨ ਲਵੇ। ਨਹੀਂ ਤਾਂ ਅਸੀਂ ਇਸ ਸੰਘਰਸ਼ ਨੂੰ ਇੱਥੇ ਨਹੀਂ ਛੱਡਾਂਗੇ। ਮੈਂ ਤੁਹਾਡੇ ਨਾਲ ਵਾਅਦਾ ਕਰਦਾ ਕਿ ਅਸੀਂ ਚਾਰੇ ਜਣੇ ਰਲ ਕੇ, ਚਾਰੇ ਜਣੇ ਇਸ ਕਰਕੇ ਕਿ ਅਸੀਂ ਮਤਲਬ ਹਲਕਾ ਸਮਾਣਾ ਤੇ ਹਲਕਾ ਸਨੌਰ ਦੀ ਜੇ ਕਿਸੇ ਨੂੰ ਦਿੱਕਤ ਆਊਗੀ ਤਾਂ ਹੈਰੀਮਾਨ ਸਾਹਿਬ ਉਹ ਹੈਂਡਲ ਕਰਨਗੇ। ਮੇਰੇ ਮੈਂ ਲੂਪ ਚਾਹੂੰਗਾ, ਮੈਂ ਜਿੱਥੇ ਵੀ ਲੋੜ ਪਈ ਅੱਧੀ ਰਾਤ ਹੋਈ ਤਾਂ ਮੈਂ ਉੱਥੇ ਹਾਜ਼ਰ ਹੋਊਂਗਾ। ਹਲਕਾ ਰਾਜਪੁਰਾ ਤੇ ਹਲਕਾ ਘਨੌਰ ਤੇ ਹਲਕਾ ਡੇਰਾਬੱਸੀ, ਡੇਰਾਬੱਸੀ ਵਾਲਿਆਂ ਨਾਲ ਗੱਲ ਕੀਤੀ ਹੈ, ਉੱਥੇ ਸ਼ਾਇਦ ਉਹਨਾਂ ਦਾ ਸਾਰਾ ਤੰਤਰ ਅਲੱਗ ਹੈ, ਮੋਹਾਲੀ ਪੁਲਿਸ ਹੈ ਉੱਥੇ, ਮੋਹਾਲੀ ਦਾ ਉੱਥੇ ਸਾਰਾ ਜਿਹੜੀ ਜਿਹੜੀ ਉੱਥੇ ਪ੍ਰਸ਼ਾਸਨਿਕ ਕੰਮ ਹੈਗਾ ਮੋਹਾਲੀ ਤੋਂ ਹੁੰਦਾ ਹੈਗਾ, ਉਹਨਾਂ ਦੇ ਅਲੱਗ ਕੇਸ ਹੋਊਗਾ। ਜੇ ਉੱਥੇ ਵੀ ਸਾਨੂੰ ਕੇਸ ਮਿਲੇ ਤਾਂ ਅਸੀਂ ਉੱਥੇ ਵੀ ਦਖਲਅੰਦਾਜ਼ੀ ਕਰਾਂਗੇ। ਤੇ ਹਲਕਾ ਘਨੌਰ ਤੇ ਹਲਕਾ ਰਾਜਪੁਰਾ ਉਹ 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 ਮਤਲਬ ਸਾਡੇ ਮਦਨ ਲਾਲ ਜਲਾਲਪੁਰ ਹੋਣੀ ਜਿਹੜੇ ਕਿ ਪਹਿਲਾਂ ਹੀ ਸਰਗਰਮ ਨੇ, ਜਿਨ੍ਹਾਂ ਨੇ ਸਰਕਾਰ ਦਾ ਨੱਕ ਭੰਨਿਆ ਹੈਗਾ ਔਰ ਆਪਣੇ ਬੰਦੇ ਛੁਡਾਏ, ਅਸੀਂ ਰਲ ਕੇ ਦੋਨਾਂ ਨੇ, ਅਸੀਂ ਉਹਨੂੰ ਹੋਰ ਅੱਗੇ ਜਾਰੀ ਰੱਖਾਂਗੇ ਔਰ ਆਪਣੇ ਕਿਸੇ ਵੀ ਵਰਕਰ ਦਾ ਕੋਈ ਨੁਕਸਾਨ ਨਹੀਂ ਹੋਣ ਦਿਆਂਗੇ, ਚਾਹੇ ਸਾਨੂੰ ਰੱਬ ਦੀ ਧੁੰਨੀ ਤੱਕ ਜਾਣਾ ਪਵੇ ਅਸੀਂ ਉੱਥੇ ਤੱਕ ਜਾਵਾਂਗੇ। ਔਰ ਜਿਹੜਾ ਹਲਕਾ ਪਟਿਆਲਾ ਟੂ ਹੈਗਾ ਔਰ ਨਾਭਾ ਹੈਗਾ, ਕਿਉਂਕਿ ਨਾਭਾ 'ਚ ਹਲਕਾ ਇੰਚਾਰਜ ਸਾਡੇ ਅਜੇ ਮੌਜੂਦਾ ਹੈ ਨਹੀਂ, ਇਸ ਕਰਕੇ ਉਹ ਦੋਨੇ ਹਲਕੇ ਉਹ ਦੋਨੇ ਹਲਕੇ ਮੋਹਿਤ ਮਹਿੰਦਰਾ ਜੀ ਦੇਖਣਗੇ। ਉੱਥੇ ਕੋਈ ਵੀ ਜਿਹੜੀ ਕੋਈ ਕੋਈ ਪੁਲਿਸ ਧੱਕਾ ਕਰਦੀ ਹੈ, ਕੋਈ ਸਰਕਾਰ ਧੱਕਾ ਕਰਦੀ ਹੈ, ਐਮਐਲਏ ਧੱਕਾ ਕਰਦਾ ਹੈਗਾ ਜਾਂ ਉੱਥੇ ਦਾ ਮਿਨਿਸਟਰ ਧੱਕਾ ਕਰਦਾ ਹੈਗਾ, ਉਹ ਸਾਡੇ ਨੋਟਿਸ ਲਿਆਉਣਗੇ ਤੇ ਚੌਹਾਂ ਦੇ ਨੋਟਿਸ ਵਿੱਚ। ਔਰ ਅਸੀਂ ਇਸ, ਇਸ ਟੀਮ ਵੱਲੋਂ ਅਸੀਂ ਇਕੱਠੇ ਹੋ ਕੇ ਇਹ ਜਿਹੜਾ ਸਰਕਾਰ ਦੀ ਬੁਰਸ਼ਾਗਰਦੀ ਹੈਗੀ, ਸਰਕਾਰ ਦੀ ਗੁੰਡਾਗਰਦੀ ਹੈਗੀ, ਜਿਹੜੇ ਪੈਸੇ ਤੇ ਸੱਤਾ ਦੇ ਨਸ਼ੇ 'ਚ ਚੂਰ ਨੇ, ਜਿਨ੍ਹਾਂ ਨੂੰ ਅੱਗੇ ਕੁਝ ਦਿਖਦਾ ਹੀ ਨਹੀਂ ਹੈਗਾ ਸਿਵਾਏ ਪੈਸੇ ਸੱਤਾ ਤੋਂ, ਜਿਹੜੇ ਉਸ ਮਗਰੂਰ ਨੇ, ਉਹਨਾਂ ਦਾ ਅਸੀਂ ਘਮੰਡ ਤੋੜਾਂਗੇ। ਔਰ ਇਹ ਤੁਹਾਨੂੰ ਮੈਂ ਤੁਹਾਡੇ ਰਾਹੀਂ ਇਹ ਪ੍ਰਸ਼ਾਸਨ ਨੂੰ ਵੀ ਤੇ ਪੰਜਾਬ ਸਰਕਾਰ ਨੂੰ ਵੀ, Bhagwant Mann ਨੂੰ ਖਾਸ ਤੌਰ ਤੇ ਜਿਹੜਾ ਕਹਿੰਦਾ ਸੀ ਅਸੀਂ ਇੱਕ ਵਧੀਆ ਪ੍ਰਸ਼ਾਸਨ ਦੇਵਾਂਗੇ, ਉਹਨੂੰ ਦੱਸਣਾ ਚਾਹੁੰਦੇ ਹਾਂ ਕਿ ਵਧੀਆ ਪ੍ਰਸ਼ਾਸਨ ਦੀ ਵੰਨਗੀ ਲੋਕੀ ਦੇਖਦੇ ਨੇ। ਅਸੀਂ ਹੰਢਾ ਰਹੇ ਹਾਂ, ਸਾਡੇ ਵਰਕਰ ਹੰਢਾ ਰਹੇ ਨੇ, ਪਰ ਹੁਣ ਅਸੀਂ ਚੁੱਪ ਨਹੀਂ ਬੈਠਾਂਗੇ। ਅਸੀਂ ਇੱਕ ਨੂੰ ਇੱਕ ਨੂੰ ਇੱਕ ਆਪਣਾ ਫਰਜ਼ ਸਮਝਦੇ ਹੋਏ ਨਾ ਸਿਰਫ ਆਪਣੇ ਵਰਕਰਾਂ ਵਾਸਤੇ ਬਲਕਿ ਪੰਜਾਬ ਦੇ ਆਮ ਲੋਕਾਂ ਵਾਸਤੇ ਵੀ, ਜਿਹੜੀ ਉਹਨਾਂ ਵਾਸਤੇ ਜਮਹੂਰੀ ਪ੍ਰਕਿਰਿਆਵਾਂ ਹੈਗੀਆਂ, ਜੋ ਉਹਨਾਂ ਦੇ ਬੋਲਣ ਦੀ ਜਾਂ ਗੱਲ ਕਰਨ ਦੀ ਜਾਂ ਸਿਆਸੀ ਜੋੜ ਤੋੜ ਕਰਨ ਦੀ, ਸਿਆਸੀ ਤੌਰ 'ਤੇ ਕਿਸੇ ਨਾਲ ਜੁੜਨ ਦੀ ਜੋ ਉਹਨਾਂ ਦੀ ਆਜ਼ਾਦੀ ਹੈਗੀ ਹੈ, ਉਹ 'ਤੇ ਅਸੀਂ ਹਮਲਾ ਨਹੀਂ ਹੋਣ ਦੇਵਾਂਗੇ, ਉਹਨੂੰ ਭੰਗ ਨਹੀਂ ਹੋਣ ਦੇਵਾਂਗੇ।